ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬੀਏ ਸਮੈਸਟਰ ਥਰਡ ਦੇ ਲਈ ਪੰਜਾਬੀ ਲਾਜ਼ਮੀ ਵਿਸ਼ੇ ਦੀ ਪੰਜਾਬੀ ਕੰਪਲਸਰੀ ਦੀ ਆਪਾਂ ਤਿਆਰੀ ਕਰ ਰਹੇ ਹਾਂ। ਸੋ ਟੋਟਲੀ ਸਿਲੇਬਸ ਤੁਹਾਡਾ ਆਪਾਂ ਨੇ ਅਪਲੋਡ ਕਰਤਾ। ਸੋ ਇਸ ਵੀਡੀਓ ਦੇ ਵਿੱਚ ਹੁਣ ਆਪਾਂ ਜਿਹੜੇ ਕਿ ਛੋਟੇ ਕੁਐਸਚਨ ਲੈ ਕੇ ਆਏ ਰਾਜੇ, ਸ਼ਾਰਟ ਕੁਐਸਚਨ ਜਿਹੜੇ ਤੁਹਾਨੂੰ ਅੱਠ ਆਉਣੇ ਨੇ, ਅੱਠ ਦੇ ਵਿੱਚ ਤੁਸੀਂ ਪੰਜ ਕਰਨੇ ਹੋਣਗੇ ਇੱਕ ਇੱਕ ਮਾਰਕਸ ਤੇ। ਸੋ ਇਹ ਆਪਾਂ ਉਹੀ ਕਰਾਂਗੇ ਜਿਹੜੇ ਜਿਹੜੇ ਪਹਿਲਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ, ਠੀਕ ਹੈ, ਕਿਉਂਕਿ ਬਹੁਤ ਸਾਰੇ ਕੁਐਸਚਨਸ ਰਿਪੀਟ ਹੁੰਦੇ ਨੇ। ਸੋ I hope ਹੁਣ ਵੀ ਰਿਪੀਟ ਹੋਣਗੇ। ਸੋ ਆਪਾਂ ਜਿਹੜੇ most important ਨੇ ਉਹੀ ਕਰਾਂਗੇ, ਠੀਕ ਹੈ। ਫਸਟ ਹੈਗਾ ਜਿਵੇਂ ਲੇਖਕ ਲੇਖ ਦੇ ਆਰੰਭ ਦੇ ਵਿੱਚ ਲੇਖਕ ਆਪਣੇ ਪਿੰਡ ਦੇ ਇਸ਼ਟ ਇਸ਼ਟਾਂ ਨਾਲ ਕਿਸ ਤਰ੍ਹਾਂ ਜਾਣ ਪਛਾਣ ਕਰਾਉਂਦਾ। ਹਾਂਜੀ, ਨਿਬੰਧਕਾਰ ਦੱਸਦਾ ਕਿ ਮੇਰੇ ਪਿੰਡ ਦੇ ਲੋਕਾਂ ਦੇ ਕਈ ਵੱਡੇ ਵੱਡੇ, ਕਈ ਛੋਟੇ, ਕਈ ਵੱਡੇ ਇਸ਼ਟ ਨੇ। ਸਾਰੇ ਪਿੰਡ ਦਾ ਸਾਂਝਾ ਪੂਜ ਸਥਾਨ ਸਮੇਤ ਮੁਸਲਮਾਨਾਂ ਦੇ ਗੁਰਦੁਆਰਾ ਹੈ ਅਤੇ ਹਰ ਗੋਤ ਦੇ ਘਰਾਂ ਦੀਆਂ ਆਪੋ ਆਪਣੇ ਵੱਡੇ ਵਡੇਰਿਆਂ ਦੀਆਂ ਵੱਖੋ ਵੱਖ ਸਮਾਧਾਂ ਅਤੇ ਜਿਹੜੀਆਂ ਮਟੀਆਂ ਨੇ। ਅਤੇ ਇਹਨਾਂ ਤੋਂ ਇਲਾਵਾ ਪਿੰਡ ਵਿੱਚ ਖੂਹ, ਪਿੱਪਲ, ਗਊ, ਟੋਏ, ਟਿੱਬੇ, ਛੱਪੜੀਆਂ, ਮਾਤਾ ਰਾਣੀ ਦੇ ਭਿੰਨ ਭਿੰਨ ਰੂਪ, ਤਕੀਏ, ਪੀਰਾਂ ਦੀਆਂ ਦਰਗਾਹਾਂ, ਸਾਈਂ ਫਕੀਰ ਅਤੇ ਚੰਦ ਸੂਰਜ ਸਾਰੇ ਲੇਖਕ ਦੇ ਪਿੰਡ ਦੇ ਇਸ਼ਟ ਨੇ। ਅੱਗੇ ਹੈਗਾ ਰਾਜੇ, ਅਗਲੇ ਦੋ ਹਜ਼ਾਰ ਪੰਦਰਾਂ 'ਚ ਆਇਆ ਹੋਇਆ ਕੁਐਸਚਨ ਆ, ਮਰੀਜ਼ ਨੂੰ ਮਾਤਾ ਨਿਕਲੀ ਹੋਣ 'ਤੇ ਕੀ ਕੀਤਾ ਜਾਂਦਾ? ਹਾਂਜੀ, ਮਾਤਾ ਨਿਕਲੀ ਹੋਣ 'ਤੇ ਇਹ ਯਕੀਨ ਹੁੰਦਾ ਸੀ ਕਿ ਮਰੀਜ਼ ਨੂੰ ਅੰਦਰਲੇ ਹਨੇਰੇ ਕਮਰੇ ਦੇ ਵਿੱਚ ਰੌਸ਼ਨੀ ਜਿੱਥੇ ਬਿਲਕੁਲ ਨਾ ਪਵੇ, ਰੌਸ਼ਨੀ ਦੇ ਉੱਥੇ ਸਾਰੇ ਮਤਲਬ ਕਿ ਜੋ ਵੀ ਵਿੰਡੋਜ਼ ਵਗੈਰਾ ਹੁੰਦੇ ਸੀ ਉਹ ਬੰਦ ਕਰ ਦਿੱਤੇ ਜਾਂਦੇ ਸੀ। ਅਤੇ ਕਹਿੰਦੇ ਨੇ ਕਿ ਜੇ ਇਸ ਤਰ੍ਹਾਂ ਨਾ ਕੀਤਾ ਜਾਵੇ ਤਾਂ ਮਾਤਾ ਰਾਣੀ ਨੂੰ ਚਕਲੋ ਚਲਕੋਰ ਮਾਰ ਜਾਂਦੀ ਹੈ, ਠੀਕ ਹੈ। ਵੀ ਜਿਹੜੀ ਕਿ ਜੇ ਕਿਤੋਂ ਵੀ ਸਾਈਡ ਤੋਂ ਰੌਸ਼ਨੀ ਪਊਗੀ ਤਾਂ ਅੰਦਰ ਕਮਰੇ ਦੇ ਵਿੱਚ ਤੇ ਇਹਦੇ ਨਾਲ ਜਿਹੜੀ ਚਲਕੋਰ ਪੈ ਜੂਗੀ। ਅਤੇ ਜੇ ਮੀਂਹ ਕਣੀ ਪੈਣ ਲੱਗ ਜਾਵੇ ਤਾਂ ਮਰੀਜ਼ ਨੂੰ ਬੱਦਲ ਦੀ ਗਰਜ ਤੋਂ ਬਚਾਉਣ ਲਈ ਘਰ ਦੇ ਵਿੱਚ ਪੀਪੇ ਅਤੇ ਭਾਂਡੇ ਖੜਕਾ ਕੇ ਅਤੇ ਚੱਕੀ ਪੀਹ ਕੇ ਲਗਾਤਾਰ ਖੜਾਕਾ ਕਰਿਆ ਜਾਂਦਾ, ਮਤਲਬ ਕਿ ਉਹ ਬਾਹਰਲਾ ਖੜਕਾ ਨਾ ਸੁਣੇ, ਅੰਦਰਲਾ ਹੀ ਸੁਣੇ, ਠੀਕ ਹੈ। ਅਤੇ ਇਸ ਤਰ੍ਹਾਂ ਬਿਮਾਰ ਨੂੰ ਛਲ ਅਤੇ ਮਾਤਾ ਰਾਣੀ ਦੀ ਕਰੋਪੀ ਤੋਂ ਬਚਾਇਆ ਜਾਂਦਾ। ਅਤੇ ਮਰੀਜ਼ ਦਾ ਦਵਾ ਦਾਰੂ ਕਰਨਾ ਬਿਲਕੁਲ ਬੁਰਾ ਸਮਝਿਆ ਜਾਂਦਾ, ਮਤਲਬ ਕਿ ਉਹਨੂੰ ਦਵਾਈ ਵਗੈਰਾ ਦੇਣੀ ਸਭ ਤੋਂ ਬੁਰਾ ਸਮਝਿਆ ਜਾਂਦਾ, ਮੈਡੀਸਿਨ ਦੇਣੀ। ਇੱਥੋਂ ਤੱਕ ਕਿ ਕਰੀ ਜੇਕਰ ਕਿਸੇ ਨੂੰ ਮਾਮੂਲੀ ਤਾਪ ਮਤਲਬ ਕਿ ਫੀਵਰ ਵੀ ਹੋ ਜਾਵੇ ਤਾਂ ਇਹ ਕਹਿ ਕੇ ਉਹਦਾ ਇਲਾਜ ਕਰਨ ਨੂੰ ਰੋਕਿਆ ਜਾਂਦਾ ਕਿ ਇਹ ਤਾਂ ਅੱਜ ਭਲਕ ਮਾਤਾ ਰਾਣੀ ਦਾ ਖੋਤੜਾ ਬਣਨ ਵਾਲਾ ਹੈ। ਹਾਂਜੀ, ਅੱਗੇ ਇਹ ਕੁਐਸਚਨ ਬਾਰ-ਬਾਰ ਆਇਆ ਹੋਇਆ ਦੋ ਹਜ਼ਾਰ ਉੱਨੀ ਔਰ ਬਾਈ ਦੇ ਵਿੱਚ, ਮਾਤਾ ਰਾਣੀ ਦਾ ਖੋਤੜਾ ਕਿਸ ਨੂੰ ਤੇ ਕਿਉਂ ਕਿਹਾ ਜਾਂਦਾ? ਜਿਸ ਵਿਅਕਤੀ ਦੇ ਮਾਤਾ ਨਿਕਲੀ ਹੋਵੇ, ਉਹ ਭਾਵੇਂ ਬੱਚਾ ਹੋਵੇ ਜਾਂ ਬੁੱਢਾ, ਉਹਨੂੰ ਪਿਆਰ ਨਾਲ ਮਾਤਾ ਰਾਣੀ ਦਾ ਖੋਤੜਾ ਕਿਹਾ ਜਾਂਦਾ, ਕਿਉਂਕਿ ਇਹ ਵਿਸ਼ਵਾਸ ਕੀਤਾ ਜਾਂਦਾ ਕਿ ਮਾਤਾ ਰਾਣੀ ਖੋਤੇ ਦੀ ਸਵਾਰੀ ਕਰਦੀ ਹੈ ਅਤੇ ਇਸਦਾ ਭਾਵ ਇਹ ਕਿ ਮਾਤਾ ਰਾਣੀ ਮਰੀਜ਼ ਨੂੰ ਆਪਣਾ ਖੋਤਾ ਬਣਾ ਕੇ ਸਵਾਰੀ ਕਰ ਰਹੀ ਹੈ। ਅਤੇ ਖਿਆਲ ਕੀਤਾ ਜਾਂਦਾ ਕਿ ਜੇਕਰ ਇਸ ਤਰ੍ਹਾਂ ਕਿਹਾ ਜਾਵੇ ਤਾਂ ਮਾਤਾ ਰਾਣੀ ਖੁਸ਼ ਹੋ ਕੇ ਉਹਦੇ ਹੱਡ ਛੱਡ ਜਾਂਦੀ ਹੈ।
ਹਾਂਜੀ, ਪਾਣੀ ਝਾਰੇ ਜਾਂ ਖਸਰੇ ਦਾ ਇਲਾਜ ਕਿਸ ਤਰ੍ਹਾਂ ਕੀਤਾ ਜਾਂਦਾ? ਇਹਦੇ ਵਿੱਚ ਖਸਰੇ ਦੇ ਨਿਕਲਣ ਦੇ ਹਥੌਲਾ ਹਥੌਲੇ ਕਰਾਏ ਜਾਂਦੇ ਨੇ ਅਤੇ ਜੰਤਰ ਮੰਤਰ ਕਰਨ ਵਾਲਾ ਸਿਆਣਾ ਚਾਲੀ ਰੋਜ਼ੇ ਅਤੇ ਪੰਜਾਹ ਰੋਜ਼ੇ ਹਥੌਲਿਆਂ ਨਾਲ ਘਰਦਿਆਂ ਨੂੰ ਪਰਚਾਈ ਰੱਖਦਾ। ਹਾਂਜੀ, ਅਗਲਾ ਜਿਹੜਾ ਸੀ ਕੁਐਸਚਨ ਦੋ ਹਜ਼ਾਰ ਅਠਾਰਾਂ 'ਚ ਆਇਆ ਹੋਇਆ, ਲੋਕ ਵੱਡੇ ਵਡੇਰੇ ਨੂੰ ਖੁਸ਼ ਕਰਨ ਲਈ ਕੀ ਕਰਦੇ ਨੇ? ਵੱਡੇ ਵਡੇਰੇ ਨੂੰ ਖੁਸ਼ ਰੱਖਣ ਲਈ ਲੋਕ ਹਰ ਦਸਵੀਂ ਨੂੰ ਨਿਉਂਦਾ ਖਵਾਉਂਦੇ ਨੇ ਅਤੇ ਬੋਹਲ ਵਿੱਚੋਂ ਪਹਿਲਾ ਹਿੱਸਾ ਵੱਡੇ ਵਡੇਰਿਆਂ ਦੇ ਨਾਂ ਕੱਢਦੇ ਨੇ ਅਤੇ ਦੀਵਾਲੀ ਨੂੰ ਸੀਵਿਆਂ ਵਿੱਚ ਚਿਰਾਗ ਜਗਾਉਂਦੇ ਨੇ ਅਤੇ ਵੀਰਵਾਰ ਨੂੰ ਤਕੀਏ ਤਕੀਏ ਚੂਰਮਾ ਚੜ੍ਹਾਉਂਦੇ ਨੇ। ਇਸ ਤੋਂ ਇਲਾਵਾ ਜੋ ਕੁਝ ਕੋਈ ਸਿਆਣਾ ਦੱਸੇ, ਉਹ ਵੀ ਕੁਝ ਕਰਿਆ ਜਾਂਦਾ। ਅੱਗੇ ਦੋ ਹਜ਼ਾਰ ਇੱਕੀ ਔਰ ਚੌਵੀ 'ਚ ਕੁਐਸਚਨ ਆਇਆ ਹੋਇਆ, ਸਿੱਧ ਬਾਬਾ ਕੌਣ ਹੈ ਅਤੇ ਗਿੱਲ ਗੋਤ ਵਾਲੇ ਇਸ ਦੀ ਮਾਨਤਾ ਕਿਸ ਤਰ੍ਹਾਂ ਕਰਦੇ ਨੇ? ਲੇਖਕ ਦੇ ਪਿੰਡ ਦੇ ਚੜ੍ਹਦੇ ਪਾਸੇ ਸਿੱਧ ਬਾਬੇ ਦੀ ਸਮਾਧ ਆ। ਇਹਨੂੰ ਗਿੱਲ ਜਿਹੜਾ ਗੋਤ ਆ, ਉਹਦੇ ਘਰ ਦੇ ਘਰ ਆਪਣਾ ਵੱਡਾ ਵਡੇਰਾ ਮੰਨਦੇ ਨੇ ਗਿੱਲ ਗੋਤ ਵਾਲੇ, ਅਤੇ ਹਰ ਦਿਨ ਤਿਉਹਾਰ ਨੂੰ ਇਸ ਸਮਾਧ ਦੀ ਮੰਨਤ ਹੁੰਦੀ ਹੈ ਅਤੇ ਇੱਥੇ ਚੜ੍ਹਾਵੇ ਚੜ੍ਹਦੇ ਨੇ। ਗਿੱਲਾਂ ਦੇ ਘਰਾਂ, ਮਤਲਬ ਕਿ ਗੋਤ ਵਾਲੇ, ਇਹਨਾਂ ਦੇ ਘਰਾਂ ਦੇ ਵਿੱਚ ਨਵੀਂ ਵਿਆਹੀ ਜੋੜੀ ਨੂੰ ਇੱਥੇ ਛਟੀਆਂ ਖੇਡਣ ਲਈ ਲਿਆਂਦਾ ਜਾਂਦਾ। ਇਸ ਸਮੇਂ ਇਹ ਖਾਸ ਇਹ ਥਾਂ ਖਾਸ ਰੌਣਕ ਮੇਲੇ ਦਾ ਜਿਹੜੇ ਕਿ ਕੇਂਦਰ ਬਣ ਜਾਂਦੀ ਹੈ। ਹਾਂਜੀ, ਅੱਗੇ ਅਖਾਣ ਨੇ ਜਿਹੜੇ ਇਸ ਚੈਪਟਰ ਚੋਂ ਛੋਟੇ ਕੁਐਸਚਨ। ਹਾਂਜੀ, ਇਹ ਕੁਐਸਚਨ ਬਾਰ-ਬਾਰ ਆਇਆ ਹੋਇਆ ਦੋ ਹਜ਼ਾਰ ਅਠਾਰਾਂ, ਇੱਕੀ, ਬਾਈ ਔਰ ਤੇਈ ਦੇ ਵਿੱਚ। ਪੰਜਾਬੀ ਜੀਵਨ ਨਾਲ ਲੋਕ ਗੀਤਾਂ ਅਤੇ ਅਖਾਣਾਂ ਦਾ ਕੀ ਸੰਬੰਧ ਆ ਜਾਂ ਲੋਕ ਗੀਤਾਂ ਅਤੇ ਅਖਾਣਾਂ ਦਾ ਕੀ ਸੰਬੰਧ ਹੈ? ਹਾਂਜੀ, ਜੇ ਪੰਜਾਬੀਆਂ ਦਾ ਦਿਲ ਲੋਕ ਗੀਤਾਂ ਵਿੱਚ ਧੜਕਿਆ ਤਾਂ ਉਹਨਾਂ ਦੀ ਸੂਝ ਅਤੇ ਸਿਆਣਪ ਨੇ ਅਖਾਣਾਂ ਰਾਹੀਂ ਆਪਣਾ ਜਿਹੜੇ ਕਿ ਚਮਤਕਾਰ ਦਿਖਾਇਆ। ਮਤਲਬ ਕਿ ਉਹਨਾਂ ਦੀ ਸੂਝ ਅਤੇ ਸਿਆਣਪ ਨੇ ਅਖਾਣ ਰਾਹੀਂ ਜਿਹੜਾ ਆਪਣਾ ਚਮਤਕਾਰ ਦਿਖਾਇਆ, ਜੇ ਲੋਕ ਗੀਤ ਧੜਕੇ ਨੇ ਦਿਲਾਂ 'ਚ, ਠੀਕ ਆ। ਮਤਲਬ ਕਿ ਜੇ ਮਤਲਬ ਕਿ ਆਪਾਂ ਕਹਿ ਸਕਦੇ ਵੀ ਜੇ ਲੋਕ ਗੀਤ ਦਿਲਾਂ 'ਚ ਧੜਕਦੇ ਨੇ ਤਾਂ ਜਿਹੜੀ ਆਹ ਆਪਣੀ ਅਖਾਣ ਨੇ ਉਹ ਸੂਝ ਅਤੇ ਸਿਆਣਪ ਦਾ ਸਬੂਤ ਦਿੰਦੇ ਨੇ। ਅਖਾਣ ਪੰਜਾਬੀ ਜੀਵਨ ਦਾ ਉਨਾ ਹੀ ਅੰਗ ਨੇ ਜਿੰਨਾ ਲੋਕ ਗੀਤ ਨੇ। ਮਤਲਬ ਕਿ ਜਿੰਨੇ ਲੋਕ ਗੀਤ ਮਹੱਤਤਾ ਰੱਖਦੇ ਨੇ, ਉਨੇ ਹੀ ਅਖਾਣ ਨੇ। ਜਿੱਥੇ ਪੰਜਾਬੀ ਝੂਮਦੇ ਖੇਤਾਂ ਦੀਆਂ ਵੱਟਾਂ ਉੱਤੇ ਲੋਕ ਗੀਤ ਗਾ ਕੇ ਰੰਗ ਬੰਨ੍ਹਦਾ ਹੈ, ਉੱਥੇ ਅਖਾਣ ਉਹਨਾਂ ਦੀ ਨਿੱਤ ਦੀ ਬੋਲੀ ਦੇ ਵਿੱਚ ਉਹਨੂੰ ਵਰਤਦੇ ਨੇ, ਜਿਹਦੇ ਨਾਲ ਬੋਲਚਾਲ ਦੇ ਵਿੱਚ ਸਵਾਦ ਭਰਿਆ ਜਾਂਦਾ। ਅਖਾਣਾਂ ਦੇ ਵਿੱਚੋਂ ਪੰਜਾਬੀ ਜੀਵਨ ਦੀ ਨਾੜ ਨਾੜ ਧੜਕਦੀ ਦੇਖੀ ਜਾ ਸਕਦੀ ਹੈ। ਹਾਂਜੀ, ਅਖਾਣਾਂ ਦੇ ਵਿੱਚ ਪੰਜਾਬੀਆਂ ਦਾ ਕਿਵੇਂ ਦਾ ਸੁਭਾਅ ਝਲਕਦਾ ਜਾਂ ਪੰਜਾਬੀਆਂ ਦਾ ਮਿਹਨਤੀ ਉੱਦਮੀ ਸੁਭਾਅ ਦੀ ਝਲਕ ਕਿਵੇਂ ਆਪਾਂ ਨੂੰ ਮਿਲਦੀ ਆ? ਇਹਨਾਂ ਪੰਜਾਬੀ ਅਖਾਣਾਂ ਦੇ ਵਿੱਚ ਪੰਜਾਬੀਆਂ ਦਾ ਮਿਹਨਤੀ ਅਤੇ ਹਿੰਮਤੀ ਅਤੇ ਉੱਦਮੀ ਸੁਭਾਅ ਆਪਾਂ ਨੂੰ ਦੱਸਿਆ ਗਿਆ। ਜਿਵੇਂ ਇਹਨਾਂ ਵਿੱਚ ਰੱਖ ਦੇਹ ਖਾ ਖੇਹ, ਡੋਲ੍ਹ ਰੱਤ ਖਾ ਭੱਤ, ਉੱਦਮੀ ਉੱਦਮ ਅੱਗੇ ਲੱਛਮੀ ਪੱਖੇ ਅੱਗੇ ਪੌਣ।
ਹਾਂਜੀ, ਪੰਜਾਬੀ ਵਿਹਲੜ, ਆਲਸੀ ਅਤੇ ਹੱਡ ਰੱਖਾਂ ਨੂੰ ਵੀ ਸਦਾ ਨੀਵੀਂ ਤੇ ਘ੍ਰਿਣਾ ਭਰੀ ਨਜ਼ਰ ਨਾਲ ਦੇਖਦੇ ਨੇ, ਜਿਵੇਂ ਬੇਕਾਰ ਨਾਲੋਂ ਬਗਾਰ ਚੰਗੀ। ਅਤੇ ਇਹ ਵੀ ਅੱਗੇ ਕੁਐਸਚਨ ਇੰਪੋਰਟੈਂਟ ਹੈ ਇਹ ਵੀ, ਵੀ ਕਿਵੇਂ ਦਾ ਸੁਭਾਅ ਮਿਲਦਾ ਆਪਾਂ ਨੂੰ। ਇਹ ਥੋੜ੍ਹਾ ਜਿਹਾ ਘੁਮਾ ਕੇ ਪਾਇਆ ਹੋਇਆ, ਪੰਜਾਬੀਆਂ ਦਾ ਕਿਵੇਂ ਦਾ ਸੁਭਾਅ, ਖੁੱਲ੍ਹਾ ਡੁੱਲ੍ਹਾ, ਠੀਕ ਹੈ। ਫਿਰ ਇਹ ਤੁਸੀਂ ਅਖਾਣਾਂ ਦੀ ਵਰਤੋਂ ਕਰ ਦੇਣੀ ਹੈ। ਘਰ ਆਏ ਮਹਿਮਾਨ ਰੱਬ ਸਮਾਨ, ਵੰਡ ਖਾਣਾ ਖੰਡ ਖਾਣਾ। ਹਾਂਜੀ, ਅੱਗੇ ਲੋਕ ਗੀਤਾਂ ਦਾ ਇਤਿਹਾਸ, ਇਹਦੇ ਵਿੱਚੋਂ ਜੰਗ ਵਿੱਚ ਗਏ ਆਪਣੇ ਪਤੀ ਨੂੰ ਘਰ ਬੁਲਾਉਣ ਲਈ ਪਤਨੀ ਕਿਹੜੇ ਕਿਹੜੇ ਚਲਿੱਤਰ ਖੇਡਦੀ ਆ। ਹਾਂਜੀ, ਜਦੋਂ ਜੰਗ ਵਿੱਚ ਪਤੀ ਉਸਦੇ ਵਾਰ-ਵਾਰ ਚਿੱਠੀਆਂ ਲਿਖਣ 'ਤੇ ਵੀ ਫਰੰਗੀਆਂ ਦੀ ਨੌਕਰੀ, ਮਤਲਬ ਕਿ ਨੌ ਅੰਗਰੇਜ਼ਾਂ ਦੀ ਨੌਕਰੀ ਕਾਰਨ ਘਰ ਵਾਪਸ ਨਹੀਂ ਆਉਂਦਾ, ਤਾਂ ਉਹ ਕਦੇ ਸੱਸ ਅਤੇ ਕਦੇ ਸਹੁਰੇ ਦੇ ਮਰਨ ਦਾ ਬਹਾਨਾ ਲਿਖ ਕੇ ਭੇਜਦੀ ਆ। ਜਦੋਂ ਇਹਦਾ ਵੀ ਅਸਰ ਨਹੀਂ ਹੁੰਦਾ ਤਾਂ ਉਹ ਲਿਖ ਕੇ ਭੇਜਦੀ ਹੈ ਕਿ ਤੇਰੀ ਨਾਜੋ ਨਾਰ ਮਰ ਗਈ। ਅੱਗੇ ਹੈਗਾ, ਜੰਗ ਵਿੱਚ ਗਏ ਪਤੀ ਦੇ ਵਿਛੋੜੇ ਵਿੱਚ ਸੱਜ ਵਿਆਹੀ ਮੁਟਿਆਰ ਕਿਸ ਤਰ੍ਹਾਂ ਤੜਫਦੀ ਹੈ। ਤਾਂ ਪੰਜਾਬੀ ਦੇ ਲੋਕ ਗੀਤਾਂ ਦਾ ਵੱਡਾ ਹਿੱਸਾ ਜੰਗ ਵਿੱਚ ਗਏ ਪਰਦੇਸੀ ਢੋਲੇ ਲਈ ਪਿੱਛੇ ਉਸਦੀ ਪਤਨੀ ਦੇ ਵਿਛੋੜੇ ਦੇ ਕਸਕਾਂ ਜਾਂ ਢੋਲੇ ਦੇ ਆਪਣੀ ਨਾਰ ਨੂੰ ਮਿਲਣ ਦੀ ਤੜਫ ਨਾਲ ਸੰਬੰਧਿਤ ਹੈ। ਅਤੇ ਵਿਚਾਰਾ ਢੋਲਾ ਵਿਆਹ ਕਰਵਾਉਂਦੇ ਹੀ ਭਰਤੀ ਹੋ ਗਿਆ ਅਤੇ ਚਾਵਾਂ ਨਾਲ ਮੁਕਲਾਵਾ ਲਿਆਇਆ ਹੀ ਸੀ ਕਿ ਪਲਟਨ ਤੋਂ ਮਿਲਾਵਾ ਆ ਗਿਆ। ਪਤਨੀ ਆਪਣੇ ਢੋਲ ਤੋਂ ਵਿਛੜਨਾ ਨਹੀਂ ਚਾਹੁੰਦੀ ਅਤੇ ਉਹ ਬੇਵਸ ਹੋਈ ਫਰੰਗੀ ਨੂੰ ਦੁਰ ਅਸੀਸਾਂ ਦਿੰਦੀ ਹੈ, ਫਰੰਗੀ ਮਤਲਬ ਕਿ ਅੰਗਰੇਜ਼ਾਂ ਨੂੰ। ਮੇਰਾ ਸਬਰ ਫਰੰਗੀਆਂ ਨੂੰ ਮਾਰੇ, ਨਾ ਦਿੰਦਾ ਛੁੱਟੀਆਂ ਨਾ ਤਲਬਾਂ ਤਾਰੇ। ਪਤੀ ਤੋਂ ਵਿਛੜ ਕੇ ਵਿਚਾਰੀ ਸੱਜ ਵਿਆਹੀ ਦਾ ਧਿਆਨ ਹਰ ਵੇਲੇ ਉਸ ਰਿਸ਼ਤੇ ਵਿੱਚ ਰਹਿੰਦਾ ਅਤੇ ਉਹ ਹਰ ਸਮੇਂ ਬੇਸ਼ੱਕ ਘਰ ਦੇ ਕੰਮਾਂ ਵਿੱਚ ਲੱਗੀ ਦਿਸਦੀ ਹੈ, ਪਰੰਤੂ ਉਹਦਾ ਦਿਲ ਉਸਦੇ ਵਿਛੋੜੇ ਵਿੱਚ ਤੜਫ ਰਿਹਾ ਹੁੰਦਾ। ਨਾਲੇ ਧਾਰ ਕੱਢਾਂ ਨਾਲੇ ਰੋਵਾਂ, ਮਾਹੀ ਮੇਰਾ ਲਾਮ ਨੂੰ ਗਿਆ। ਅੱਗੇ ਲੋਕ ਵਿਸ਼ਵਾਸ ਇਸ ਚੈਪਟਰ ਦੇ ਵਿੱਚ। ਹਾਂਜੀ, ਦਿਨ ਤੇ ਘੜੀਆਂ ਮਹੂਰਤਾਂ ਦੇ ਚੰਗੇ ਮਾੜੇ ਹੋਣ ਨਾਲ ਵਹਿਮ ਕਿਵੇਂ ਜੁੜੇ ਹੋਏ ਨੇ। ਸਾਡੇ ਪਿੰਡ ਵਿੱਚ ਮੰਗਲਵਾਰ ਕੱਪੜੇ ਧੋਣ ਲਈ, ਸ਼ਨੀਚਰਵਾਰ ਸਿਰ ਨਹਾਉਣ ਲਈ, ਵੀਰਵਾਰ ਧੀ ਭੈਣ ਨੂੰ ਘਰੋਂ ਤੋਰਨ ਲਈ ਚੰਗੇ ਨਹੀਂ ਮੰਨੇ ਜਾਂਦੇ। ਬੁੱਧ ਸ਼ਨੀਚਰ ਕੱਪੜਾ ਗਹਿਣਾ, ਐਤਵਾਰ ਬੁੱਧ ਕੰਮ ਸ਼ੁੱਧ ਵਿੱਚ ਵਿਸ਼ਵਾਸ ਕੀਤਾ ਜਾਂਦਾ। ਸੰਗਰਾਂਦ ਵਾਲੇ ਦਿਨ ਪੈਸੇ ਖਰਚਣੇ ਮਾੜੇ, ਪਰੰਤੂ ਪੈਸੇ ਦਾ ਆਉਣਾ ਚੰਗਾ ਸਮਝਿਆ ਜਾਂਦਾ। ਸੰਗਰਾਂਦ ਵਾਲੇ ਦਿਨ ਪ੍ਰਾਹੁਣੇ ਦਾ ਆਉਣਾ ਵੀ ਠੀਕ ਨਹੀਂ ਮੰਨਿਆ ਜਾਂਦਾ। ਅਤੇ ਲੋਕ ਵਿਸ਼ਵਾਸ ਅਨੁਸਾਰ ਸੰਗਰਾਂਦ ਵਾਲੇ ਦਿਨ ਕਿਹੋ ਜਿਹਾ ਚੰਗਾ ਮਾੜਾ ਕੰਮ ਹੋਵੇ, ਜਿਹੋ ਜਿਹਾ ਵੀ, ਉਵੇਂ ਦਾ ਹੀ ਸਾਰਾ ਮਹੀਨਾ ਚੱਲਦਾ ਰਹਿੰਦਾ। ਅਤੇ ਵਿਆਹਾਂ ਲਈ ਸ਼ਰਾਧ ਦੇ ਦਿਨ ਮਾੜੇ, ਨਰਾਤਿਆਂ ਦੇ ਦਿਨ ਚੰਗੇ ਮੰਨੇ ਜਾਂਦੇ ਨੇ। ਇਸ ਤਰ੍ਹਾਂ ਮਹੀਨਿਆਂ ਅਤੇ ਰੁੱਤਾਂ ਨਾਲ ਵੀ ਲੋਕਾਂ ਨੇ ਆਪਣੇ ਜੀਵਨ ਜੁਗਤੀ ਬੰਨ੍ਹੀ ਹੋਈ ਹੈ। ਸਾਉਣ ਭਾਦੋਂ ਥੋੜ੍ਹਾ ਖਾਈਏ ਬਹੁਤਾ ਨਹਾਈਏ, ਮੱਘਰ ਪੋਹ ਰੂੰ ਹੰਢਾਵੇ, ਮਾਘ ਫੱਗਣ ਤੇਲ ਮਿਲਾਵੇ, ਹਕੀਮ ਦਾ ਘਰ ਕਦੀ ਨਾ ਪੁੱਛਣ ਜਾਵੇ।
ਹਾਂਜੀ, ਅੱਗੇ ਹੈਗਾ ਬੱਚੇ ਦੇ ਜਨਮ ਨਾਲ ਸੰਬੰਧਿਤ। ਬੱਚੇ ਦੇ ਜਨਮ ਬਾਰੇ ਬਹੁਤ ਸਾਰੇ ਵਹਿਮ ਨੇ। ਅੱਠ ਮਾਹੇ ਬੱਚੇ ਬਦਸ਼ਗਨੀ ਅਤੇ ਸੱਤ ਮਾਹੇ ਭਾਗਾਂ ਵਾਲੇ ਮੰਨੇ ਜਾਂਦੇ ਨੇ। ਦਿਨ ਪੁੱਗਣ 'ਤੇ ਜਦੋਂ ਬੱਚਾ ਜੱਚਾ ਨੂੰ ਜੀ ਜੰਮਣ ਪੀੜਾ ਸ਼ੁਰੂ ਹੁੰਦੀ ਹੈ ਤਾਂ ਕੋਈ ਦੂਆ ਦਾਰੂ ਨਾ ਦਿੱਤਾ ਜਾਂਦਾ ਅਤੇ ਜਣੇਪੇ ਦੀ ਕਾਰਵਾਈ ਦਾਈ ਨਿਭਾਉਂਦੀ ਹੈ। ਜੱਚਾ ਚਾਲੀ ਦਿਨ ਛਿੱਲਾ ਛੀਲਾ ਕੱਟਦੀ ਹੈ ਅਤੇ ਉਸ ਦਾ ਤੱਕ ਆਮ ਬੰਦਾ ਨਹੀਂ ਸੀ ਜਾ ਸਕਦਾ। ਭੂਤਾਂ ਪ੍ਰੇਤਾਂ ਪਰਛਾਵਾਂ ਤੋਂ ਬਚਾਉਣ ਲਈ ਉਹਦੇ ਸਿਰਹਾਣੇ ਅਨਾਜ ਦੇ ਦਾਣੇ, ਲੋਹੇ ਦਾ ਕੜਾ ਕਰਦ ਰੱਖੀ ਜਾਂਦੀ ਹੈ। ਸਰ੍ਹੋਂ ਦੇ ਤੇਲ ਦੇ ਦੀਵੇ ਦੀਵੇ ਉੱਪਰ ਕਾਂਸੀ ਦੀ ਥਾਲੀ ਰੱਖ ਕੇ ਕੱਜਲ ਤਿਆਰ ਕੀਤਾ ਜਾਂਦਾ ਅਤੇ ਜੱਚਾ ਬੱਚੇ ਦੀ ਅੱਖਾਂ ਵਿੱਚ ਪਾਇਆ ਜਾਂਦਾ, ਜੋ ਲੋ ਉਹਨਾਂ ਨੂੰ ਲੋਕਾਂ ਦੀ ਕਾਲੀ ਨਜ਼ਰ ਤੋਂ ਬਚਾਉਂਦਾ। ਅੰਦਰ ਜਾਣ ਵਾਲੀ ਕੋਈ ਵੀ ਜਨਾਨੀ ਦਾਣਿਆਂ ਨੂੰ ਹੱਥ ਲਾ ਕੇ ਅੰਦਰ ਜਾਂਦੀ ਹੈ। ਫਿਰ ਵੀ ਬੱਚੇ ਦੀ ਨਾਨੀ ਕਿਸੇ ਚਿਟਕਣ ਦੀ ਨਜ਼ਰ ਉਤਾਰਨ ਲਈ ਉਸਦੇ ਪੈਰਾਂ ਦੀ ਮਿੱਟੀ ਅੱਗ ਵਿੱਚ ਸੁੱਟ ਕੇ ਸਾੜਦੀ ਹੈ। ਕਿਸੇ ਡਗਡੇਲੇ ਡਗਡੇਲੋ ਡੇਲੋ ਦੀ ਨਜ਼ਰ ਉਤਾਰਨ ਲਈ ਮਿਰਚਾਂ ਜੱਚਾ ਬੱਚੇ ਦੇ ਸਿਰ ਤੋਂ ਵਾਰ ਕੇ ਅੱਗ ਵਿੱਚ ਸੁੱਟਦੀ ਹੈ। ਮਗਰ ਗਏ ਮਰਗ ਵਾਲੇ ਘਰ ਦੀ ਔਰਤ ਨੂੰ ਜੱਚੇ ਨੂੰ ਨਾ ਮਿਲਣ ਦਿੱਤਾ ਜਾਂਦਾ। ਮਰਗ ਮਤਲਬ ਕਿ ਜਿਹਦੇ ਘਰ 'ਚ ਕੋਈ ਮਰਗਤ ਹੋਈ ਵੀ ਹੁੰਦੀ ਆ। ਰੁੱਧ ਖੋਟ ਕੀ ਹੁੰਦਾ ਹੈ? ਵੈਰੀ ਵੈਰੀ ਇੰਪੋਰਟੈਂਟ, ਇਹ ਦੋ ਹਜ਼ਾਰ ਇੱਕੀ, ਬਾਈ, ਤੇਈ, ਚੌਵੀ 'ਚ ਆਇਆ ਹੋਇਆ। ਜੇ ਮੱਝ ਵੇਲੇ ਸਿਰ ਦੁੱਧ ਨਾ ਦੇਵੇ ਜਾਂ ਡੰਗ ਭੰਨਣ ਲੱਗ ਜਾਵੇ ਤਾਂ ਲੋਕ ਸਮਝਦੇ ਨੇ ਕਿ ਉਸਨੂੰ ਨਜ਼ਰ ਲੱਗ ਗਈ ਜਾਂ ਕੋਈ ਰੁੱਧ ਖੋਟ ਹੈ। most important ਆ। ਰੁੱਧ ਖੋਟ ਦੂਰ ਕਰਨ ਲਈ ਕੀ ਕੀਤਾ ਜਾਂਦਾ? ਹਾਂਜੀ, ਇਹ ਵਾਲਾ ਕੁਐਸਚਨ। ਇਹਨੂੰ ਦੂਰ ਕਰਨ ਲਈ ਪੰਡਤ ਜਾਂ ਪੰਡਾ ਪੰਡਤਾਣੀ ਨੂੰ ਬੁਲਾਇਆ ਜਾਂਦਾ। ਉਹ ਸਵੇਰੇ ਨਹਾ ਧੋ ਕੇ ਸੁੱਚੇ ਮੂੰਹ ਆਉਂਦੇ ਨੇ ਅਤੇ ਉਹ ਚੁੱਲ੍ਹੇ ਚੌਂਕੇ ਨੂੰ ਗੋਹੇ ਮਿੱਟੀ ਨਾਲ ਲਿੱਪ ਕੇ ਸਾਫ਼ ਕਰਦੇ ਅਤੇ ਆਟਾ ਸੁੱਕਾ ਆਟਾ ਲੈ ਕੇ ਰਸੋਈ ਦੇ ਫਰਸ਼ ਉੱਤੇ ਚੋਪੜ ਜਿਹੀ ਬਣਾ ਦਿੰਦੇ ਨੇ। ਫਿਰ ਸੁੱਚੇ ਦੁੱਧ ਦੀ ਖੀਰ ਬਣਾ ਕੇ ਪੰਡਤ ਅਤੇ ਪੰਡਤਾਣੀ ਆਪ ਥਾਲ ਭਰ ਕੇ ਲੈ ਖਾਂਦੇ ਨੇ ਅਤੇ ਬਹੁਤ ਸਾਰੀ ਖੀਰ ਬ੍ਰਾਹਮਣ ਆਪਣੇ ਬੱਚਿਆਂ ਲਈ ਲੈ ਜਾਂਦੇ ਨੇ। ਕਈ ਵਾਰ ਰੁੱਧ ਖੋਟ ਨੂੰ ਜਠੇਰਿਆਂ ਦੀ ਨੀਅਤ ਨਾਲ ਜੋੜ ਕੇ ਸਵੇਰੇ ਸਵੇਰੇ ਪ੍ਰਸ਼ਾਦ ਤਿਆਰ ਕੀਤਾ ਜਾਂਦਾ। ਇੱਕ ਕਰਮੰਡਲ ਵਿੱਚ ਕੱਚੀ ਲੱਸੀ ਦਾ ਥਾਲ ਪ੍ਰਸ਼ਾਦ ਦਾ ਭਰ ਕੇ ਮਾਂ ਧੀ ਨੂੰ ਲੈ ਕੇ ਨਾਲ ਲੈ ਕੇ ਜਾਂ ਘਰ ਦਾ ਮਾਲਕ ਸ਼ਹੀਦਾਂ ਦੀ ਸਮਾਧ ਉੱਤੇ ਪੂਜਾ ਪਾਠ ਕਰਨ ਲੱਗ ਜਾਂਦਾ। ਫਿਰ ਮੱਝ ਦੀ ਰੁੱਧ ਖੋਟ ਦੂਰ ਕਰਨ ਲਈ ਨਿਮਰਤਾ ਨਾਲ ਅਰਦਾਸ ਕੀਤੀ ਜਾਂਦੀ ਹੈ। ਅੱਗੇ ਉੱਤਰੀ ਭਾਰਤ ਰੁੱਤ ਚੱਕਰ। ਭਾਰਤ ਵਿੱਚ ਕਿੰਨੀਆਂ ਰੁੱਤਾਂ ਨੇ? ਛੇ। ਬਸੰਤ, ਗਰਮੀ, ਬਰਸਾਤ, ਸਰਦੀ, ਸ਼ਿਸ਼ਰ ਅਤੇ ਪਤਝੜ।
ਬਸੰਤ ਰੁੱਤ ਵਿੱਚ ਕਾਂਗੜੇ ਦੀ ਵਾਦੀ ਵਿੱਚ ਸਿੰਬਲ ਦਾ ਰੁੱਖ ਕਿਹੋ ਜਿਹਾ ਪ੍ਰਤੀਕ ਆ? ਹਾਂਜੀ, ਇਸ ਰੁੱਤ ਵਿੱਚ ਕਾਂਗੜੇ ਦੀ ਵਾਦੀ ਵਿੱਚ ਸਿੰਬਲ ਦੇ ਰੁੱਖ ਸੰਗਤਰੀ ਤੇ ਸੋਸਨੀ ਫੁੱਲਾਂ ਦੇ ਗੁੱਛਿਆਂ ਨਾਲ ਭਰ ਜਾਂਦੇ ਨੇ ਤੇ ਇਸ ਇਹ ਮਹਾਨ ਰੁੱਖ ਇਸ ਤਰ੍ਹਾਂ ਲੱਗਦਾ ਜਿਵੇਂ ਲਕਸ਼ਮੀ ਨੇ ਅਣਗਿਣਤ ਭੁਜਾਵਾਂ ਫੈਲਾਈਆਂ ਹੋਣ ਤੇ ਉਸ ਦੀਆਂ ਹਥੇਲੀਆਂ ਉੱਤੇ ਰਤੀਆਂ ਲਾਟਾਂ ਵਾਲੇ ਦੀਵੇ ਜਗ ਰਹੇ ਹੋਣ। ਅੱਗੇ ਗਿੱਧਾ। ਹਾਂਜੀ, ਘੱਗਰੀ ਪੀੜ ਕਿਹਨੂੰ ਕਹਿੰਦੇ ਨੇ? ਘੱਗਰੀ ਪੀੜ ਦੇ ਵਿੱਚ ਕੁੜੀਆਂ ਗਿੱਧਾ ਪਾਉਣ ਲਈ ਇੱਕ ਗੋਲ ਦਾਇਰੇ ਦੇ ਵਿੱਚ ਅੰਦਰ ਬਾਹਰ ਮੂੰਹ ਕਰਕੇ ਐਵੇਂ ਖੜ੍ਹ ਜਾਂਦੀਆਂ ਨੇ ਅਤੇ ਇੱਕ ਜਾਂ ਦੋ ਕੁੜੀਆਂ ਰਲ ਕੇ ਬੋਲੀ ਆਰੰਭ ਕਰਦੀਆਂ ਨੇ ਅਤੇ ਬਾਕੀ ਸਾਰੇ ਕੁੜੀਆਂ ਤਾੜੀ ਦੀ ਸਾਂਝੀ ਤਾਲ ਦੇ ਨਾਲ ਬੋਲਣ ਵਾਲੀ ਦੇ ਬੋਲ ਦਾ ਹੁੰਗਾਰਾ ਭਰਦੀਆਂ ਨੇ ਅਤੇ ਲੈਅਬੱਧ ਕਰਦੇ ਹੋਏ ਉਹਨੂੰ ਗਾਉਂਦੀਆਂ ਨੇ। ਗਿੱਧੇ ਦੇ ਬੋਲੀਆਂ ਪਾਉਣ ਦੇ ਢੰਗ। ਹਾਂਜੀ, ਗਿੱਧੇ ਦੇ ਬੋਲੀਆਂ ਅਤੇ ਇਹਨਾਂ ਨੂੰ ਗਿੱਧੇ ਵਿੱਚ ਪਾਉਣ ਦੇ ਢੰਗ ਬਾਰੇ ਚਰਚਾ ਕਰਦੇ ਲੇਖਕ ਨੇ ਦੱਸਿਆ ਕਿ ਗਿੱਧੇ ਦੀ ਹਰ ਬੋਲੀ ਵਿੱਚ ਕਿਸੇ ਇੱਕ ਸਥਿਤੀ ਜਾਂ ਸਮਾਜਿਕ ਜੀਵਨ ਦੀ ਕਿਸੇ ਝਾਕੀ ਨੂੰ ਪੇਸ਼ ਕੀਤਾ ਜਾਂਦਾ। ਬੋਲੀ ਦਾ ਤੋੜਾ ਇਸ ਤਰ੍ਹਾਂ ਝਾਕੀ ਦਾ ਸਿਖਰ ਹੁੰਦਾ ਕਿ ਇਹ ਕਾਵਿਕ, ਨਾਟਕੀ ਅਤੇ ਨਾਚ ਮੁਦਰਾਵਾਂ ਦੇ ਪੱਖੋਂ ਬਹੁਤ ਮਹੱਤਵਪੂਰਨ ਹੁੰਦਾ। ਨਿਬੰਧਕਾਰ ਦੱਸਦਾ ਕਿ ਗਿੱਧੇ ਵਿੱਚ ਨਾਚ ਦੀ ਗਤੀ ਅਨੁਸਾਰ ਬੋਲੀਆਂ ਦੀ ਚੋਣ ਕੀਤੀ ਜਾਂਦੀ ਹੈ। ਜਦੋਂ ਗਿੱਧਾ ਅਜੇ ਆਰੰਭ ਹੁੰਦਾ ਤਾਂ ਗਤੀ ਧੀਮੀ ਪੈਂਦੀ ਆ। ਲੰਬੀ ਬੋਲੀ ਪਾਈ ਜਾਂਦੀ ਹੈ ਅਤੇ ਇਹ ਸਿਲਸਿਲਾ ਕਾਫੀ ਦੇਰ ਤੱਕ ਚੱਲਦਾ ਰਹਿੰਦਾ, ਜਿੰਨੀ ਦੇਰ ਤੱਕ ਗਿੱਧਾ ਗਰਮ ਨਹੀਂ ਹੁੰਦਾ, ਅਤੇ ਥੱਕ ਜਾਣ 'ਤੇ ਅਦਾਕਾਰਾ ਲੰਬੀਆਂ ਬੋਲੀਆਂ ਪਾ ਕੇ ਦਮ ਲੈਂਦੀਆਂ ਨੇ। ਟੱਪਾ ਇੱਕ ਤੁਕੀ ਬੋਲੀ ਨੂੰ ਕਹਿੰਦੇ ਨੇ। ਗਿੱਧੇ ਵਿੱਚ ਟੱਪੇ ਜਦੋਂ ਪਾਏ ਜਾਣ ਜਦੋਂ ਮੁਟਿਆਰਾਂ ਨੇ ਗਿੱਧਾ ਆਰੰਭ ਕਰਨਾ ਹੋਵੇ ਜਾਂ ਗਿੱਧਾ ਪਾ ਕੇ ਥੱਕ ਗਈਆਂ ਹੋਣ। ਗਿੱਧੇ ਦੇ ਬੋਲੀਆਂ ਵਿੱਚ ਕੀ ਕਾਮਨਾ ਕੀਤੀ ਜਾਂਦੀ ਹੈ? ਹਾਂਜੀ, ਜੀਵਨ ਦੀ ਖੈਰ, ਸੁੱਖ ਅਤੇ ਸ਼ਾਂਤੀ ਦੀ ਮੰਗ ਕਾਮਨਾ ਕੀਤੀ ਜਾਂਦੀ ਕਿ ਪਰਿਵਾਰ ਦੀ ਵੇਲ ਵੱਧਦੀ ਰਹੇ, ਵੀਰਾਂ ਦੇ ਘਰੀਂ ਪੁੱਤ ਜੰਮਦੇ ਰਹਿਣ, ਬਾਪੂ ਮੱਝੀਆਂ 'ਤੇ ਸੰਗਲ ਫੜਾਉਂਦੇ ਰਹੇ, ਖੂਹ ਵਗਦੇ ਰਹਿਣ, ਜੋਗੀ ਰਮਤੇ ਫਿਰਦੇ ਰਹਿਣ ਅਤੇ ਨਗਰ ਵਸਦੇ ਰਹਿਣ। ਤੋੜਾ ਕੀ ਆ? ਗਿੱਧੇ ਦੀ ਬੋਲੀ ਦੇ ਅੰਤਲੀ ਤੁਕ ਨੂੰ ਤੋੜਾ ਕਿਹਾ ਜਾਂਦਾ। ਜਦੋਂ ਬੋਲੀਕਾਰ ਬੋਲੀ ਪਾਉਂਦੇ ਅੰਤਲੀ ਤੁਕ ਬੋਲਦੀ ਹੈ ਤਾਂ ਸਾਰੀਆਂ ਕੁੜੀਆਂ ਵੱਲੋਂ ਇਸ ਤੁਕ ਦੇ ਅਰਥਾਤ ਤੋੜੇ ਨੂੰ ਸਮੂਹਿਕ ਤੌਰ 'ਤੇ ਉੱਚੀ ਸੁਰ ਅਤੇ ਤੇਜ਼ ਗਤੀ ਦੇ ਬੋਲਾਂ ਵਿੱਚ ਚੁੱਕਿਆ ਅਤੇ ਦੁਹਰਾਇਆ ਜਾਂਦਾ। ਜਾਗੋ ਕਿਵੇਂ ਕੱਢੀ ਜਾਂਦੀ ਹੈ? ਹਾਂਜੀ, ਮੁੰਡੇ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਹੈ, ਜਿਸ ਵਿੱਚ ਨਾਨਕੇ ਅਤੇ ਦਾਦਕੇ ਘਰ ਦੀਆਂ ਔਰਤਾਂ ਜਲੂਸ ਦੀ ਸ਼ਕਲ ਵਿੱਚ ਗਾਉਂਦੇ ਹੋਏ ਪਿੰਡ ਦਾ ਚੱਕਰ ਲਾਉਂਦੀਆਂ ਨੇ।
ਜਾਗੋ ਕੱਢਣ ਲਈ ਪਿੱਤਲ ਦੀ ਬਲਟੋਹੀ ਜਾਂ ਗਾਗਰ ਲੈ ਕੇ ਉਹਦੇ ਉੱਤੇ ਆਟੇ ਦੀ ਲੇਈ ਨਾਲ ਇੱਕ ਥਾਲੀ ਜੜ ਲਈ ਜਾਂਦੀ ਹੈ ਅਤੇ ਉਸ ਦੇ ਵਿੱਚ ਦੇਸੀ ਘਿਓ ਦੇ ਸੱਤ ਜਾਂ ਗਿਆਰਾਂ ਦੀਵੇ ਜਗਾਏ ਜਾਂਦੇ ਨੇ। ਜਾਗੋ ਦੇ ਫਿਰ ਕਾਫਲਾ ਪਿੰਡ ਦੀਆਂ ਗਲੀਆਂ ਦੇ ਵਿੱਚ ਖਰੂਦ ਪਾਉਂਦਾ ਹੋਇਆ, ਲੋਕਾਂ ਦੇ ਪਰਨਾਲੇ ਢਾਉਂਦਾ ਹੋਇਆ ਲੰਘਦਾ। ਜਿਹੜਾ ਔਰਤ ਮਰਦ ਰਾਹ ਵਿੱਚ ਮਿਲੇ, ਉਹਨੂੰ ਗੀਤਾਂ ਨਾਲ ਮਖੌਲ ਕੀਤਾ ਜਾਂਦਾ, ਸਿੱਠਣੀਆਂ ਗਾਈਆਂ ਜਾਂਦੀਆਂ ਨੇ ਅਤੇ ਹਾਸਾ ਠੱਠਾ ਭਾਈਚਾਰੇ ਵੱਲੋਂ ਮਨਜ਼ੂਰ ਸਮਝਿਆ ਜਾਂਦਾ। ਔਰਤਾਂ ਗਾਉਂਦੀਆਂ ਨੇ, ਰੌਣਕਾਂ ਜੋਰੋ ਨੂੰ ਜਗਾ ਲੈ ਵੇ ਹੁਣ ਜਾਗੋ ਆਈ ਆ, ਚੁੱਪ ਕਰ ਬੀਬੀ ਮਸਾਂ ਸਲਾਈ ਆ, ਲੋਰੀ ਦੇ ਕੇ ਪਾਈ ਆ, ਰਿਹਾੜ ਕਰੂਗੀ, ਜੋਰੋ ਨੂੰ ਜਗਾ ਲੈ ਵੇ ਹੁਣ ਜਾਗੋ ਆਈ ਆ। ਹਾਂਜੀ, ਅੱਗੇ ਵਿਰਾਸਤੀ ਖੇਡਾਂ। ਖੇਡਾਂ ਕਿਉਂ ਖੇਡੀਆਂ ਜਾਂਦੀਆਂ, ਪੜ੍ਹ ਲੈਣਾ। ਵਿਰਾਸਤੀ ਖੇਡਾਂ ਕਿਹੜੇ ਸਮੇਂ 'ਤੇ ਕਿੱਥੇ ਖੇਡੀਆਂ ਜਾਂਦੀਆਂ ਨੇ? ਇਹਨਾਂ ਲਈ ਕੋਈ ਸਮਾਂ ਜਾਂ ਸਥਾਨ ਨਿਸ਼ਚਿਤ ਨਹੀਂ ਹੁੰਦਾ। ਗਰਮੀਆਂ ਨੂੰ ਦੁਪਹਿਰ ਸਮੇਂ, ਰਾਤ ਨੂੰ ਚਾਨਣ ਦੀਆਂ ਰਾਤਾਂ ਵਿੱਚ ਖੁੱਲ੍ਹਿਆਂ ਵਿਹੜਿਆਂ, ਗਲੀਆਂ, ਜੂਹਾਂ, ਟਾਹਲੀਆਂ, ਬਰੋਟਿਆਂ ਦੀਆਂ ਛਾਵਾਂ 'ਤੇ ਕਿਸੇ ਵੀ ਮੋਕਲੀ ਥਾਂ 'ਤੇ ਖੇਡ ਲਿਆ ਜਾਂਦਾ ਅਤੇ ਕਿਤੋਂ ਸਮਾਨ ਨਹੀਂ ਖਰੀਦਣਾ ਪੈਂਦਾ। ਸਥਾਨਿਕ ਸਮਾਨ ਹੁੰਦਾ ਇਹਨਾਂ ਦੇ ਵਿੱਚ। ਕੋਲੇ, ਬਾਂਟੇ, ਗੀਟੇ, ਕੌਡੀਆਂ, ਅਖਰੋਟ, ਟੁੱਟੇ ਭਾਂਡਿਆਂ ਦੇ ਠੀਕਰੇ, ਇੱਟਾਂ ਦੇ ਰੋੜੇ, ਤਖਤੇ, ਬਾਰੀਆਂ, ਬੇਰੀਆਂ, ਟਾਹਲੀਆਂ, ਬੇਰੀਆਂ ਦੇ ਅਣਕੜ ਖੁੰਡੇ, ਲੀਰਾਂ ਦੀ ਖਿੱਦੋ, ਟੁੱਟੇ ਛਿੱਤਰ, ਪਿੱਪਲ ਬਰੋਟਿਆਂ ਦੇ ਪੱਤੇ, ਕਣਕ ਦੀਆਂ ਪੀਪਣੀਆਂ, ਨੜੇ ਦੀਆਂ ਪੋਰੀਆਂ, ਸਰਕੰਡੇ ਦੀਆਂ ਪੋਰੀਆਂ, ਕਣਕ ਦਾ ਸੁੱਕਾ ਨਾੜ, ਇਮਲੀ ਦੀਆਂ ਗਿਟਕਾਂ ਇਹ ਹੁੰਦੀਆਂ ਨੇ। ਹਾਂਜੀ, ਅੱਗੇ ਕੁਐਸਚਨ ਇਹ ਵੀ ਵਾਰ-ਵਾਰ ਆਇਆ ਹੋਇਆ, ਪਰੰਪਰਾ ਦੀ ਸੋਚ ਦਾ ਵਧੇਰੇ ਖਜ਼ਾਨਾ ਕਿੱਥੇ ਸੰਭਾਲਿਆ ਪਿਆ? ਤਾਂ ਪਰੰਪਰਾ ਦੀ ਸੋਚ ਦਾ ਵਧੇਰੇ ਖਜ਼ਾਨਾ ਲੋਕ ਵਿਹਾਰ, ਵਿਸ਼ਵਾਸ, ਰਵਾਇਤਾਂ, ਮਿੱਥ, ਗੀਤ, ਅਖਾਣ, ਹੋਰ ਲੋਕ ਸਾਹਿਤਾਂ ਵਿੱਚ ਸੰਭਾਲਿਆ ਪਿਆ। ਹਾਂਜੀ, ਇਹਨੂੰ ਪੜ੍ਹ ਲੈਣਾ ਇੱਕ ਵਾਰ। ਹਾਂਜੀ, ਕਾਲੀਦਾਸ ਆਪਣੇ ਸਮੇਂ ਦੀ ਔਰਤਾਂ ਦਾ ਸ਼ਿੰਗਾਰ ਕਿਵੇਂ ਵਰਣਨ ਕਰਦਾ? ਕਾਲੀਦਾਸ ਅਨੁਸਾਰ ਸਾਵਣ ਵਿੱਚ ਅਲਕਾਪੁਰੀ ਦੀਆਂ ਮੁਟਿਆਰਾਂ ਆਪਣੀਆਂ ਗੱਲ੍ਹਾਂ ਉੱਤੇ ਲੋਰਦ ਪੁਸ਼ਪਾਂ ਦੀ ਧੂੜੀ ਮਲਦੀਆਂ ਅਤੇ ਮਾਘ ਵਿੱਚ ਪੁਸ਼ਪਾਂ ਨਾਲ ਪੁੜਪੁੜੀਆਂ ਸਜਾਉਂਦੀਆਂ ਅਤੇ ਕਰੂਵਕ ਦੇ ਫੁੱਲ ਆਪਣੇ ਜੂੜਿਆਂ ਵਿੱਚ ਟੰਗਦੀਆਂ ਟੁੰਗਦੀਆਂ ਅਤੇ ਉਹਦੇ ਫੁੱਲਾਂ ਨਾਲ ਆਪਣੇ ਕੰਨਾਂ ਨੂੰ ਸਜਾਉਂਦੀਆਂ। ਲੇਖਕ ਗਿੱਧੇ ਨੂੰ ਧਰਤੀ ਦੀ ਪੂਜਾ ਦਾ ਨਾਚ ਕਿਉਂ ਕਹਿੰਦਾ? ਹਾਂਜੀ, ਗਿੱਧੇ ਦੀ ਪ੍ਰਮੁੱਖ ਅਦਾ ਅੱਡੀ ਮਾਰ ਕੇ ਧਰਤੀ ਨੂੰ ਧਮਕਾਉਣਾ ਅਤੇ ਤਾੜੀ ਮਾਰ ਕੇ ਨੱਚਣਾ। ਗਿੱਧੇ ਦੀ ਬੋਲੀ ਪਾ ਕੇ ਜਦੋਂ ਨਾਚ ਅਦਾਵਾਂ ਸ਼ੁਰੂ ਹੁੰਦੀਆਂ ਨੇ ਤਾਂ ਸਭ ਤੋਂ ਪਹਿਲਾਂ ਸੱਜੇ ਪਾਸੇ ਝੁੱਕ ਕੇ ਹੱਥਾਂ ਨੂੰ ਧਰਤੀ ਵੱਲ ਲਿਆ ਕੇ ਤਾੜੀ ਮਾਰੀ ਜਾਂਦੀ ਆ ਅਤੇ ਸਪਸ਼ਟ ਧਰਤੀ ਨੂੰ ਨਮਸਕਾਰ ਕਰਨ ਦੀ ਕਿਰਿਆ। ਅਤੇ ਗਿੱਧੇ ਵਿਚਲੇ ਬਹੁਤ ਸਾਰੀਆਂ ਨਾਚ ਅਦਾਵਾਂ ਨੂੰ ਧਰਤੀ ਵੱਲ ਮੁਖਤਾ ਮੁਖਾਤਬ ਹੁੰਦਿਆਂ ਦੇਖ ਕੇ ਪਤਾ ਲੱਗਦਾ ਕਿ ਗਿੱਧਾ ਨਾਚ ਦਾ ਵਿਕਾਸ ਧਰਤੀ ਮਾਤਾ ਦੀ ਪੂਜਾ ਨਾਲ ਜੁੜੀਆਂ ਰਹੁ ਰੀਤਾਂ ਤੋਂ ਹੋਇਆ ਹੋਊਗਾ।
ਪੰਜਾਬ ਦੇ ਪ੍ਰਸਿੱਧ ਮੇਲੇ ਛਪਾਰ ਦਾ ਮੇਲਾ, ਜਰਗ ਦਾ ਮੇਲਾ, ਮਾਘੀ ਦਾ ਅਤੇ ਵਿਸਾਖੀ ਦਾ ਮੇਲਾ, ਅਤੇ ਇਹਨਾਂ ਨੂੰ ਰੀਡ ਕਰ ਲੈਣਾ ਦੋਨਾਂ ਕੁਐਸਚਨਾਂ ਨੂੰ। ਸੋ ਇਹ ਸੀ ਤੁਹਾਡੇ ਜਿਹੜੇ ਪਹਿਲਾਂ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ ਇੰਪੋਰਟੈਂਟ ਸ਼ਾਰਟ ਕੁਐਸਚਨਸ। Thanks.